ਈ ਰਿਕਸ਼ਾ ਲੈ ਕੇ ਚਲੋ ਜੋ ਵੀ ਪੰਜ ਸੱਤ ਸੌ, ਚਾਰ ਪੰਜ ਸੌ ਜੋ ਕਮਾਉਂਦਾ ਸੀ, ਆਪਣੇ ਘਰ ਦੇ ਲਿਆ ਕੇ ਹਾਲਾਤ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਮੈਨੂੰ ਸਮਝ ਨਹੀਂ ਲੱਗੀ ਕਿ ਉਸ ਸ਼ਖਸ ਨੇ ਕੀ ਇਹਦੇ ਕੋਲ ਲੈਣਾ ਸੀ। ਇੱਕ ਚਲੋ ਕੋਈ ਸਾਹੂ ਸ਼ਾਹੂਕਾਰ ਦਾ ਕੋਈ ਜੇ ਚੋਰੀ ਕਰਨੀ ਸੀ, ਜੇ ਕੋਈ ਲੁੱਟ ਖੋਹ ਕਰਨੀ ਤਾਂ ਕਿਸੇ ਚੰਗੇ ਘਰ ਤੋਂ ਡਾਕਾ ਮਾਰ ਲੈਂਦਾ, ਤੇ ਚੋਰੀ ਕਰ ਲੈਂਦਾ, ਕਿਸੇ ਘਰ ਦਾ ਖੋਹ ਕਰ ਲੈਂਦਾ। ਉਸ ਪਰਿਵਾਰ ਬੱਚੇ ਦਾ ਘਰ ਦੇ ਵਿੱਚ ਉਹਨੂੰ ਜੇ ਤੂੰ ਉਹਦੇ ਕੋਲ ਆਟੋ ਵੀ ਤੂੰ ਖੋਹਣਾ ਸੀ ਤੇ ਉਹਨੂੰ ਕਿਤੇ ਹੋਰ ਕਿਤੇ ਉਹਨੂੰ ਮਾਰ ਕੁੱਟ ਕੇ ਪਰਾਂ ਸੁੱਟ ਦਿੰਦਾ ਤੇ ਚਲੋ ਤੂੰ ਲੈਂਦਾ, ਕਮ ਸੇ ਕਮ ਆਪਣੇ ਪਰਿਵਾਰ 'ਚ ਜਿੰਦਾ ਤਾਂ ਰਹਿੰਦਾ।
ਸਰ, ਉਹੀ ਕਹੀਦਾ ਹੁਣ ਕਿਸ਼ਤਾਂ ਸਾਡੀਆਂ ਅੱਗੋਂ ਕਿੱਦਾਂ ਚੱਲਣਗੀਆਂ, ਘਰ ਦਾ ਗੁਜ਼ਾਰਾ ਕਿੱਦਾਂ ਚੱਲੇਗਾ? ਸਰ, ਸਾਨੂੰ ਇਨਸਾਫ ਚਾਹੀਦਾ ਸਰ।
ਪੰਦਰਾਂ ਤਰੀਕ ਦਾ ਹੁਣ ਉਹ ਘਰ ਦੇ ਪਰਿਵਾਰ ਸਾਰੀ ਉਹਦੀ ਉਡੀਕ ਕਰ ਰਿਹਾ। ਹੁਣ ਕੱਲ੍ਹ ਦੇ ਇਹਨਾਂ ਨੂੰ ਪਤਾ ਲੱਗਾ ਉਹ ਮੁੰਡੇ ਨੇ ਉਹਨੂੰ ਧੱਕਾ ਦੇ ਦਿੱਤਾ, ਨਹਿਰ ਨਹਿਰ 'ਚ ਧੱਕਾ ਦੇ ਕੇ ਤੇ ਉਹਨੂੰ ਮਾਰ ਦਿੱਤਾ। ਇਹਨਾਂ ਦਾ ਮਾਲ ਹਾਲਤ ਬਹੁਤ ਮਾੜੀ ਹੋ ਗਈ ਤੇ ਰੋ ਰੋ ਕੇ।
ਰਿਪੋਰਟ ਲਿਖਾ ਕੇ ਸਰ ਆਪਾਂ ਲੱਭਣ ਲੱਗ ਪਏ ਆ। ਚਲੋ ਸਾਨੂੰ ਰੀ ਐਟੋ ਲੱਭਾ ਆ, ਐਟੋ ਦੇ ਜ਼ਰੀਏ ਅਸੀਂ ਸਭ ਬੰਦੇ ਫੜੇ ਆ ਤੇ ਉੱਥੋਂ ਪਤਾ ਲੱਗਾ ਤੇ ਉਹਨੂੰ ਮਾਰ ਕੇ ਤੇ ਨਹਿਰ 'ਚ ਸੁੱਟਤਾ ਸਰ।
ਬਟਾਲਾ ਦੇ ਗਾਂਧੀ ਕੈਂਪ ਦਾ ਰਹਿਣ ਵਾਲਾ ਪਰਮਜੀਤ ਸਿੰਘ ਉਰਫ ਪੰਮਾ, ਜੋ ਕਿ ਲੱਤਾਂ ਤੋਂ ਵੀ ਅਪਾਹਿਜ ਸੀ, ਪਰ ਫਿਰ ਵੀ ਮਿਹਨਤ ਕਰਦਾ ਸੀ ਤੇ ਮਿਹਨਤ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਸੀ। ਈ ਰਿਕਸ਼ਾ ਕਿਸ਼ਤਾਂ ਤੇ ਲੈਂਦਾ ਹੈ ਨਵਾਂ, ਈ ਰਿਕਸ਼ਾ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਪਰ ਇੱਕ ਐਸਾ ਦਿਨ ਮਾੜਾ ਆਉਂਦਾ ਹੈ ਜਦੋਂ ਇੱਕ ਐਸੀ ਸਵਾਰੀ ਰਿਕਸ਼ੇ 'ਚ ਬੈਠਦੀ ਹੈ ਜਿਹੜੀ ਸਵਾਰੀ ਪਰਮਜੀਤ ਦਾ ਕਤਲ ਕਰ ਦਿੰਦੀ ਹੈ। ਪਰਮਜੀਤ ਨੂੰ ਨਹਿਰ 'ਚ ਧੱਕਾ ਦੇ ਕੇ ਉਸਦੇ ਈ ਰਿਕਸ਼ੇ ਦੀਆਂ ਬੈਟਰੀਆਂ ਚੋਰੀਆਂ ਕਰ ਲਈਆਂ ਜਾਂਦੀਆਂ ਹਨ। ਬੇਸ਼ੱਕ ਪੁਲਿਸ ਦੇ ਵੱਲੋਂ ਕੇਸ ਦਰਜ ਕੀਤਾ ਗਿਆ ਹੈ, ਉਸ ਕਾਤਲ ਨੂੰ ਵੀ ਕਾਬੂ ਕਰ ਲਿਆ ਹੈ, ਪਰ ਅਜੇ ਤੱਕ ਪਰਮਜੀਤ ਸਿੰਘ ਪੰਮਾ ਦੀ ਲਾਸ਼ ਬਰਾਮਦ ਨਹੀਂ ਹੋਈ। ਪਰਿਵਾਰ 'ਚ ਬੈਠੇ ਹਾਂ, ਪਰਿਵਾਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਇੱਕ ਹੀ ਕਮਰੇ ਦਾ ਘਰ ਹੈ ਜਿੱਥੇ ਇਹ ਪਰਿਵਾਰ ਰਹਿ ਰਿਹਾ। ਬਜ਼ੁਰਗ ਮਾਤਾ ਹੈ, ਧਰਮ ਪਤਨੀ ਹੈ, ਦੋ ਛੋਟੇ ਛੋਟੇ ਬੱਚੇ ਹਨ ਜਿਨ੍ਹਾਂ ਨੂੰ ਪਰਮਜੀਤ ਪਿੱਛੇ ਛੱਡ ਗਿਆ ਹੈ ਤੇ ਉਸ ਜਹਾਨ 'ਚ ਚਲੇ ਗਿਆ ਹੈ ਜਿੱਥੋਂ ਕਦੀ ਕੋਈ ਵਾਪਸ ਮੁੜ ਕੇ ਨਹੀਂ ਆ ਪਾਏਗਾ। ਬਜ਼ੁਰਗ ਮਾਂ ਦੇ ਅਥਰੂ ਰੁਕਣ ਦਾ ਨਾਮ ਨਹੀਂ ਲੈ ਰਹੇ, ਧਰਮ ਪਤਨੀ ਦੇ ਅਥਰੂ ਰੁਕਣ ਦਾ ਨਾਮ ਨਹੀਂ ਲੈ ਰਹੇ। ਨਾਲ ਦੀ ਨਾਲ ਸੋਚ ਚੱਲ ਰਹੀ ਹੈ ਕਿ ਹੁਣ ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲੇਗਾ, ਈ ਰਿਕਸ਼ਾ ਜੋ ਆਪਣੀ ਕਮਾਈ ਦੇ ਲਈ ਲਿਆ ਸੀ ਉਸ ਦੀਆਂ ਕਿਸ਼ਤਾਂ ਕਿਵੇਂ ਉਤਰਨਗੀਆਂ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਪ- ਪਰਮਜੀਤ ਸਿੰਘ ਦੀ ਧਰਮ ਪਤਨੀ ਮੌਜੂਦ ਆ। ਭੈਣ ਜੀ, ਘਟਨਾ ਤੇ ਬੜੀ ਮੰਦਭਾਗੀ ਆ। ਜਿਸ ਦਿਨ ਗਏ ਸੀ ਘਰੋਂ ਇਹ ਘਟਨਾ ਵਾਪਰੀ, ਉਸ ਦਿਨ ਕੀ ਕਹਿ ਕੇ ਗਏ ਸੀ, ਕੀ ਉਮੀਦ ਲਾਈ ਸੀ?
ਸਰ, ਘਰੋਂ ਤਾਂ ਕੰਮ 'ਤੇ ਜਾਂਦਾ, ਜਿੱਦਾਂ ਅੱਗੇ ਰੋਜ਼ ਜਾਂਦਾ ਇੱਦਾਂ ਹੀ ਰੋਜ਼ ਜਾਂਦਾ ਸੀ। ਸੱਤ ਵਜੇ ਚੱਲ ਜਾਂਦਾ ਸੀ ਅਤੇ ਬਾਰਾਂ ਇੱਕ ਵਜੇ ਆਉਂਦਾ ਰੋਟੀ ਖਾਣ। ਰੋਟੀ ਖਾਣ ਆਇਆ ਹੈ, ਉਡੀਕਦੇ ਰਹੇ, ਨਹੀਂ ਆਇਆ। ਸ਼ਾਮਾਂ ਤੱਕ ਉਡੀਕਦੇ ਤਾਂ ਵੀ ਨਹੀਂ ਆਇਆ। ਰਾਤ ਪੈ ਗਈ, ਟੈਨਸ਼ਨ ਪੈ ਗਈ, ਫੋਨ ਉਹਦਾ ਸੁੱਚ ਆਫ ਆਈ ਜਾ ਰਿਹਾ ਸੀ। ਸਵੇਰੇ ਦਿਨ ਚੜ੍ਹਿਆ, ਫਿਰ ਮੈਂ ਨਾ ਕੇ ਉਡੀਕਿਆ, ਮੈਂ ਕਿਹਾ ਦਸ ਗਿਆਰਾਂ ਵਜੇ ਤੱਕ ਦੇਖ ਲੈਣ, ਸ਼ਾਇਦ ਆ ਹੀ ਜਾਏ। ਨਹੀਂ ਆਇਆ ਸਰ। ਚੁੰਗੀ 'ਤੇ ਆਪਾਂ ਰਿਪੋਰਟ ਲਿਖਾਈ ਆ। ਰਿਪੋਰਟ ਲਿਖਾ ਕੇ ਸਰ ਆਪਾਂ ਲੱਭਣ ਲੱਗ ਪਏ ਆ। ਚਲੋ ਸਾਨੂੰ ਰੀ ਐਟੋ ਲੱਭਾ ਆ। ਐਟੋ ਦੇ ਜ਼ਰੀਏ ਅਸੀਂ ਸਭ ਬੰਦੇ ਫੜੇ ਆ ਅਤੇ ਉੱਥੋਂ ਪਤਾ ਲੱਗਾ ਅਤੇ ਉਹਨੂੰ ਮਾਰ ਕੇ ਅਤੇ ਨਹਿਰ 'ਚ ਸੁੱਟਤਾ ਸਰ।
ਇਹ ਜਿਹੜੇ ਤੁਸੀਂ ਬੰਦੇ ਕਾਬੂ ਕੀਤੇ, ਉਹਨਾਂ ਨੇ ਦੱਸੀ ਸਾਰੀ ਗੱਲ?
ਹਾਂਜੀ ਸਰ, ਉਹਨੇ ਦੱਸੀ। ਉਹਦੇ ਮਾਂ ਬਜ਼ੁਰਗ ਇੱਕ ਉਹ ਹੀ ਬਾਪੂ ਜਿਹਨੇ ਰਿਕਸ਼ੇ ਦੇ ਦੁਆਲੇ ਹੀ ਅਸੀਂ ਉਹਨੂੰ ਫੜਿਆ, ਉਹਨੇ ਹੀ ਦੱਸਿਆ ਸਾਡੇ ਜਵਾਈ ਨੇ ਬੈਂਟਰੀਆਂ ਕੱਢੀਆਂ, ਮੇਰੇ ਜਵਾਈ ਬੈਂਟਰੀਆਂ ਵੇਚਣ ਦਿਆ ਸੀ, ਪੁਲਿਸ ਨੇ ਉਹਨੂੰ ਫੜ ਲਿਆ ਸਰ। ਫਿਰ ਉਹਨੂੰ ਉਹ ਕਹੀ ਜਾਂਦਾ ਮੈਂ ਕੁਛ ਨਹੀਂ ਕੀਤਾ, ਕੁਛ ਨਹੀਂ। ਸ਼ਾਮੀ ਫਿਰ ਉਹਨਾਂ ਪੁਲਿਸ ਵਾਲਿਆਂ ਨੂੰ ਸਾਰਾ ਦੱਸਤਾ, ਮੈਂ ਇੱਦਾਂ ਇੱਦਾਂ ਉਹਨੂੰ ਖੜਿਆ ਆ, ਨਹਿਰ ਦੇ ਕੰਢੇ ਖੜਿਆ, ਲਾਲਚ ਨੂੰ ਖੜਿਆ ਆ, ਮੈਂ ਲੈ ਗਿਆ ਆ ਉੱਥੇ ਖਿਲਾਰਿਆ ਉਹਨੂੰ, ਮੈਂ ਨਹਿਰ 'ਚ ਧੱਕਾ ਦੇ ਆਇਆ ਸਰ। ਰਾਤੀ ਉਹ ਸਾਰਾ ਕੁਛ ਬਕ ਗਿਆ ਫਿਰ ਉਹ।
ਈ ਰਿਕਸ਼ੇ ਦਾ ਕੰਮ ਕਦੋਂ ਦਾ ਕਰ ਰਹੇ ਸੀ ਤੇ ਕਦੋਂ ਲਿਆ ਸੀ ਈ ਰਿਕਸ਼ਾ?
ਸਾਰੇ ਅਸੀਂ ਲਿਆ ਸੀ ਦਸਵੇਂ ਮਹੀਨੇ ਲਿਆ ਸੀ ਸਰ, ਦਸਵੇਂ ਮਹੀਨੇ। ਹਜੇ ਸੱਤ ਅੱਠ ਕਿਸ਼ਤਾਂ ਗਈਆਂ ਆ, ਹਜੇ ਦਸ ਰਹਿੰਦੀਆਂ ਸਾਡੀਆਂ।
ਕਿੰਨੀ ਕਿਸ਼ਤ ਜਾਂਦੀ ਹੈ?
ਸਾਢੇ ਤਿਰਾਸੀ ਸੌ ਰੁਪਈਆ।
ਤੇ ਘਰ ਦੇ ਗੁਜ਼ਾਰਾ ਚਲਾਉਣ ਲਈ ਇਹ ਈ ਰਿਕਸ਼ਾ ਲਿਆ ਸੀ ਉਹਨਾਂ ਨੇ, ਹਨਾ? ਤੇ ਹੁਣ ਫਿਰ ਅੱਗੇ ਕਿਸ ਤਰ੍ਹਾਂ ਚੱਲੇਗਾ ਘਰ ਦਾ ਗੁਜ਼ਾਰਾ?
ਸਰ, ਉਹੀ ਕਹੀਦਾ ਹੁਣ ਕਿਸ਼ਤਾਂ ਸਾਡੀਆਂ ਅੱਗੋਂ ਕਿੱਦਾਂ ਚੱਲਣਗੀਆਂ, ਘਰ ਦਾ ਗੁਜ਼ਾਰਾ ਕਿੱਦਾਂ ਚੱਲੇਗਾ ਸਰ? ਸਾਨੂੰ ਇਨਸਾਫ ਚਾਹੀਦਾ ਸਰ।
ਭੈਣ ਮੇਰੀਏ, ਕਈ ਸ- ਦਾਨੀ ਸੱਜਣ ਵੇਖਦੇ ਹੋਣਗੇ, ਕੋਈ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ ਕਿ ਕਿਉਂਕਿ ਪਰਿਵਾਰ ਦੇ ਹਾਲਾਤ ਤੇ ਅਸੀਂ ਵੀ ਦੇਖੇ ਕਿ ਕੋਈ ਏਡੇ ਵਧੀਆ ਨਹੀਂ ਹੈ।
ਹਾਂਜੀ ਸਰ, ਮਾੜੇ ਹੀ ਆ ਨਾ ਕਿ ਮਿਹਨਤ ਕਰਕੇ ਦੇ ਆ ਸਰ ਖਾਣ ਨੂੰ।
ਬਿਲਕੁਲ ਦੁੱਖ ਵੱਡਾ ਹੈ, ਕਿਉਂਕਿ ਸੋਚ ਚੱਲ ਰਹੀ ਹੈ ਕਿ ਅੱਗੇ ਪਰਿਵਾਰ ਕਿਵੇਂ ਚੱਲੇਗਾ। ਦੋਵੇਂ ਜੀ ਮਿਹਨਤ ਕਰਦੇ ਸੀ। ਪਰਮਜੀਤ ਸਿੰਘ ਪੰਮਾ ਜੋ ਕਿ ਲੱਤਾਂ ਤੋਂ ਅਪਾਹਿਜ ਸੀ, ਪਰ ਫਿਰ ਵੀ ਮਿਹਨਤ ਕਰਕੇ ਈ ਰਿਕਸ਼ਾ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਸੀ। ਇਹ ਭੈਣ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਜੋ ਕਮਾਈ ਕਰਦੀ ਸੀ, ਉਹਦੇ ਨਾਲ ਥੋੜ੍ਹਾ ਬਹੁਤਾ ਯੋਗਦਾਨ ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ ਪਾ ਰਹੀ ਸੀ। ਪਰ ਅੱਜ ਉਹ ਦੁੱਖ ਆ ਗਿਆ ਹੈ ਜਿਹੜਾ ਇਹਨਾਂ ਨੂੰ ਕਦੀ ਵੀ ਜ਼ਿੰਦਗੀ 'ਚ ਭੁੱਲੇਗਾ ਨਹੀਂ। ਇੱਕ ਵਿਅਕਤੀ ਦੇ ਵੱਲੋਂ ਸਿਰਫ ਈ ਰਿਕਸ਼ਾ ਦੀਆਂ ਬੈਟਰੀਆਂ ਚੋਰੀ ਕਰਨ ਦੇ ਲਈ ਈ ਰਿਕਸ਼ਾ ਕਿਰਾਏ 'ਤੇ ਲਿਆ ਤੇ ਰਸਤੇ ਵਿੱਚ ਪਰਮਜੀਤ ਸਿੰਘ ਪੰਮਾ ਦਾ ਕਤਲ ਕਰ ਦਿੱਤਾ ਨਹਿਰ 'ਚ ਧੱਕਾ ਦੇ ਕੇ। ਬੇਸ਼ੱਕ ਪੁਲਿਸ ਨੇ ਉਸ ਕਾਤਲ ਨੂੰ ਕਾਬੂ ਕਰ ਲਿਆ ਹੈ, ਈ ਰਿਕਸ਼ਾ ਮਿਲ ਚੁੱਕਿਆ ਹੈ, ਪਰ ਜੋ ਇਸ ਪਰਿਵਾਰ ਦਾ ਜੀ ਇਹਨਾਂ ਤੋਂ ਚਲੇ ਗਿਆ ਹੈ, ਉਹ ਕਦੀ ਵਾਪਸ ਨਹੀਂ ਆਏਗਾ, ਉਸ ਦਾ ਘਾਟਾ ਕਦੀ ਪੂਰਾ ਨਹੀਂ ਹੋਏਗਾ। ਸਾਡੇ ਨਾਲ ਇਸ ਮੁਹੱਲੇ ਦੇ ਐਮ ਸੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਭਾਜੀ, ਘਟਨਾ ਤੇ ਬਹੁਤ ਮੰਦਭਾਗੀ ਹੈ, ਪਰਿਵਾਰ ਦੇ ਕੀ ਹਾਲਾਤ ਆ, ਕਿਸ ਤਰੀਕੇ ਨਾਲ ਦੇਖਦੇ ਹੋ?
ਜੀ ਘਟਨਾ ਬਿਲਕੁਲ ਬਹੁਤ ਮਾੜੀ ਹੋਈ ਹੈ ਜੀ।
ਘਟਨਾ ਬਿਲਕੁਲ ਇਸ ਪਰਿਵਾਰ ਨਾਲ ਬਹੁਤ ਧੱਕਾ ਹੋਇਆ। ਬੱਚੇ ਦੋ ਇਹਨਾਂ ਦੇ, ਆਪ ਉਹ ਹੈ ਮਤਲਬ ਲੱਤਾਂ ਤੋਂ ਅਪਾਹਿਜ ਸੀ ਜਾਂ ਕਮਜ਼ੋਰ, ਲੱਤਾਂ ਕਮਜ਼ੋਰ ਸੀ, ਫਿਰ ਵੀ ਉਹ ਆਪਣੇ ਪਰਿਵਾਰ ਦਾ ਜਿਹੜਾ ਸੀ ਉਹ ਪਾਲਣ ਪੋਸ਼ਣ ਕਰ ਰਿਹਾ ਸੀ। ਈ ਰਿਕਸ਼ਾ ਲੈ ਕੇ ਚਲੋ ਜੋ ਵੀ ਪੰਜ ਸੱਤ ਸੌ, ਚਾਰ ਪੰਜ ਸੌ ਜੋ ਕਮਾਉਂਦਾ ਸੀ, ਆਪਣੇ ਘਰ ਦੇ ਲਿਆ ਕੇ ਹਾਲਾਤ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਮੈਨੂੰ ਸਮਝ ਨਹੀਂ ਲੱਗੀ ਕਿ ਉਸ ਸ਼ਖਸ ਨੇ ਕੀ ਇਹਦੇ ਕੋਲ ਲੈਣਾ ਸੀ। ਇੱਕ ਚਲੋ ਕੋਈ ਸਾਹੂ ਸ਼ਾਹੂਕਾਰ ਦਾ ਕੋਈ ਜੇ ਚੋਰੀ ਕਰਨੀ ਸੀ, ਜੇ ਕੋਈ ਲੁੱਟ ਖੋਹ ਕਰਨੀ ਤਾਂ ਕਿਸੇ ਚੰਗੇ ਘਰ ਤੋਂ ਡਾਕਾ ਮਾਰ ਲੈਂਦਾ, ਤੇ ਚੋਰੀ ਕਰ ਲੈਂਦਾ, ਕਿਸੇ ਘਰ ਦਾ ਖੋਹ ਕਰ ਲੈਂਦਾ। ਉਸ ਪਰਿਵਾਰ ਬੱਚੇ ਦਾ ਘਰ ਦੇ ਵਿੱਚ ਉਹਨੂੰ ਜੇ ਤੂੰ ਉਹਦੇ ਕੋਲ ਆਟੋ ਕੀ ਤੂੰ ਖੋਹਣਾ ਸੀ ਤੇ ਉਹਨੂੰ ਕਿਤੇ ਹੋਰ ਕਿਤੇ ਉਹਨੂੰ ਮਾਰ ਕੁੱਟ ਕੇ ਪਰਾਂ ਸੁੱਟ ਦਿੰਦਾ ਤੇ ਚਲੋ ਤੂੰ ਲੈਂਦਾ, ਕਮ ਸੇ ਕਮ ਆਪਣੇ ਪਰਿਵਾਰ 'ਚ ਜਿੰਦਾ ਤਾਂ ਰਹਿੰਦਾ। ਹੁਣ ਉਸ ਪਰਿਵਾਰ ਦੇ ਪੰਦਰਾਂ ਤਰੀਕ ਦਾ ਜੀ ਇਹ ਉਹ ਘਰੋਂ ਗਿਆ ਦਾ, ਪੰਦਰਾਂ ਤਰੀਕ ਦਾ ਹੁਣ ਉਹ ਘਰ ਦੇ ਪਰਿਵਾਰ ਸਾਰੀ ਉਹਦੀ ਉਡੀਕ ਕਰ ਰਿਹਾ। ਹੁਣ ਕੱਲ੍ਹ ਦੇ ਇਹਨਾਂ ਨੂੰ ਪਤਾ ਲੱਗਾ ਉਹ ਮੁੰਡੇ ਨੇ ਉਹਨੂੰ ਧੱਕਾ ਦੇ ਦਿੱਤਾ, ਨਹਿਰ ਨਹਿਰ 'ਚ ਧੱਕਾ ਦੇ ਕੇ ਅਤੇ ਉਹਨੂੰ ਮਾਰ ਦਿੱਤਾ। ਇਹਨਾਂ ਦਾ ਮਾਲ ਹਾਲਤ ਬਹੁਤ ਮਾੜੀ ਹੋ ਗਈ ਅਤੇ ਰੋ ਰੋ ਕੇ ਤਾਂ ਬੜਾ ਘਰ ਦਾ ਹਾਲਾਤ ਬਹੁਤ ਪਹਿਲਾਂ ਹੀ ਮਾੜੇ ਸੀ, ਤਾਂ ਰੋ ਰੋ ਕੇ ਤਾਂ ਉੱਦਾਂ ਹੀ ਉਹਨਾਂ ਵਿਚਾਰਿਆਂ ਦਾ ਹਾਲਤ ਮਾੜੀ ਹੋ ਗਈ ਆ।
ਹੁਣ ਅੱਗੇ ਅੱਗੇ ਫੇਰ ਸੋਚ ਚੱਲਣੀ, ਕਿੱਦਾਂ ਚੱਲੂਗਾ ਪਰਿਵਾਰ, ਕਿੱਦਾਂ ਗੁਜ਼ਾਰਾ ਚੱਲੂਗਾ, ਉਦੋਂ ਘਰ ਦਾ ਸਾਈਂ ਜਦੋਂ ਚਲੇ ਗਿਆ, ਕਮਾਉਣ ਵਾਲਾ ਹੀ ਚਲੇ ਗਿਆ।
ਹਾਂਜੀ, ਜੇ ਹਾਲਾਤ ਤਾਂ ਬਹੁਤ ਬਿਲਕੁਲ ਮਾੜੇ ਜੀ। ਪਹਿਲਾਂ ਹੀ ਆਮ ਪਬਲਿਕ ਵਾਸਤੇ ਵੀ ਮਾੜਾ, ਇਸ ਘਰ ਵਾਸਤੇ ਤਾਂ ਬਹੁਤਾ ਹੀ ਮਾੜਾ ਹੋ ਗਿਆ ਜੀ। ਉਹ ਫਿਰ ਵੀ ਆਪਣੇ ਘਰ ਦਾ ਗੁਜ਼ਾਰਾ ਕਿਸੇ ਨਾ ਕਿਸੇ ਤਰ੍ਹਾਂ ਕਰੀ ਜਾਂਦਾ ਸੀ। ਹੁਣ ਇੱਕ ਲੜਕੀ ਇਕੱਲੀ ਔਰਤ ਹੈ, ਔਰਤ ਤਾਂ ਔਰਤ ਹੀ ਹੁੰਦੀ ਹੈ। ਜੇ ਘਰੋਂ ਬਾਹਰ ਨਿਕਲਦੀ ਹੈ ਤਾਂ ਫਿਰ ਤਾਨੇ ਮਿਹਣੇ ਵੀ ਲੋਕੀ ਮਾਰਨ ਨੂੰ ਬਾਜ਼ ਨਹੀਂ ਆਉਂਦੇ ਕਿ ਇਹ ਕਰਦੀ, ਉਹ ਕਰਦੀ ਹੈ। ਬੱਚੇ ਆਪਣੇ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਤਾਂ ਉਹਨੂੰ ਕਰਨਾ ਪੈਣਾ। ਪਰ ਅਸੀਂ ਸ ਜਿੰਨੇ ਸਮਾਜ ਸੇਵੀ ਆ, ਜਿੰਨੇ ਸਰਕਾਰੀ ਸੰਸਥਾ, ਸਾਰਿਆਂ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇਸ ਪਰਿਵਾਰ ਦੀ ਮਦਦ ਲਈ ਅੱਗੇ ਆਓ ਅਤੇ ਇਹਦੀ ਜਿੰਨੀ ਮਦਦ ਹੋ ਸਕਦੀ ਇਹਨਾਂ ਪਰਿਵਾਰ ਦੀ ਮਦਦ ਕਰੋ, ਕਿਉਂਕਿ ਇਹਦੇ ਬੱਚੇ ਦੋ ਛੋਟੇ ਨੇ, ਉਹਨਾਂ ਦੀ ਪੜ੍ਹਾਈ ਲਿਖਾਈ ਦਾ, ਇਹਦੇ ਘਰ ਦੇ ਕੋਲ ਗੁਜ਼ਾਰੇ ਵਾਸਤੇ ਜੋ ਵੀ ਇਹਨਾਂ ਦੀ ਬਣਦੀ ਹੈ ਮਦਦ, ਉਹ ਉਹਨਾਂ ਦੀ ਕੀਤੀ ਜਾਏ ਜੀ।
ਜੀ ਬਿਲਕੁਲ, ਅਹ ਜ਼ਰੂਰਤ ਵੀ ਹੈ ਇਸ ਪਰਿਵਾਰ ਦੀ ਮਦਦ ਕਰਨ ਦੀ, ਕਿਉਂਕਿ ਇਸ ਪਰਿਵਾਰ ਦਾ ਸਾਈਂ ਸਿਰ ਤੋਂ ਜਾ ਚੁੱਕਿਆ ਹੈ। ਇਸ ਪਰਿਵਾਰ ਦੇ ਬੱਚਿਆਂ ਦਾ ਪਿਓ ਇਸ ਜਹਾਨ ਤੋਂ ਤੁਰ ਗਿਆ। ਕਿਸੇ ਦੇ ਲਾਲਚ ਵਸ ਪਰਮਜੀਤ ਦਾ ਕਤਲ ਹੋ ਗਿਆ, ਪਰ ਇਸ ਪਰਿਵਾਰ ਨੂੰ ਜੋ ਘਾਟਾ ਪਿਆ ਹੈ ਉਹ ਕਦੀ ਪੂਰਾ ਨਹੀਂ ਹੋਏਗਾ। ਭੈਣ, ਆਪਣਾ ਫੋਨ ਨੰਬਰ ਇੱਕ ਵਾਰੀ ਰਿਪੀਟ ਕਰ ਦਿਓ ਦੁਬਾਰਾ, ਕਿਉਂਕਿ ਅਗਰ ਕੋਈ ਕੰਟੈਕਟ ਕਰਨਾ ਚਾਹਵੇ ਤੁਹਾਡੇ ਨਾਲ ਜਾਂ ਤੁਹਾਡੀ ਮਦਦ ਕਰਨਾ ਚਾਹਵੇ, ਤੁਹਾਡੇ ਤੱਕ ਪਹੁੰਚ ਸਕੇ।
ਬਾਹਠ ਚੁਰਾਸੀ ਪੰਦਰਾਂ ਬੱਤੀ ਚੁਰਾਸੀ, ਬਾਹਠ ਚੁਰਾਸੀ ਪੰਦਰਾਂ ਬੱਤੀ ਚੁਰਾਸੀ।
ਬਿਲਕੁਲ, ਇਹ ਇਸ ਪਰਿਵਾਰ ਦਾ ਕੰਟੈਕਟ ਨੰਬਰ ਹੈ। ਅਗਰ ਕੋਈ ਦਾਨੀ ਸੱਜਣ ਇਸ ਪਰਿਵਾਰ ਦੀ ਬਾਂਹ ਫੜ ਕੇ ਮਦਦ ਕਰਨਾ ਚਾਹੇ ਤਾਂ ਉਹ ਇਸ ਨੰਬਰ ਤੇ ਕੰਟੈਕਟ ਕਰ ਸਕਦਾ ਹੈ, ਕਿਉਂਕਿ ਜ਼ਰੂਰਤ ਹੈ ਇਸ ਪਰਿਵਾਰ ਨੂੰ। ਬਜ਼ੁਰਗ ਮਾਤਾ ਹੈ, ਵਿਧਵਾ ਧਰਮ ਪਤਨੀ ਪਿੱਛੇ ਰਹਿ ਗਈ ਹੈ, ਦੋ ਛੋਟੇ ਛੋਟੇ ਬੱਚੇ ਰਹਿ ਗਏ ਹਨ। ਪਰਮਜੀਤ ਸਿੰਘ ਪੰਮਾ ਜੋ ਕਿ ਅਪਾਹਿਜ ਹੋਣ ਦੇ ਬਾਵਜੂਦ ਵੀ ਮਿਹਨਤ ਕਰਕੇ ਕਮਾਈ ਕਰ ਰਿਹਾ ਸੀ, ਅੱਜ ਉਸ ਨੂੰ ਕਿਸੇ ਦੇ ਲਾਲਚ ਨੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜ਼ਰੂਰਤ ਹੈ ਇਸ ਪਰਿਵਾਰ ਦੀ ਮਦਦ ਕਰਨ ਦੀ, ਇਸ ਪਰਿਵਾਰ ਦੇ ਲਈ ਅੱਗੇ ਆਉਣ ਦੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, living India news, Batala.